ਅਮਰੀਕਾ ਵਿੱਚ ਟਰੰਪ ਪ੍ਰਸ਼ਾਸਨ ਦੀ ਸਖਤ ਇਮੀਗ੍ਰੇਸ਼ਨ ਨੀਤੀ ਨੇ ਹੁਣ ਸ਼ਿਕਾਗੋ ਦੇ ਇੱਕ ਮਸ਼ਹੂਰ ਟੀਵੀ ਚੈਨਲ ਦੇ ਵੀਡੀਓ ਐਡੀਟਰ ਤੇ ਪ੍ਰੋਡਿਊਸਰ ਨੂੰ ਨਿਸ਼ਾਨਾ ਬਣਾਇਆ ਹੈ। ਡੈਬੀ ਬ੍ਰੌਕਮੈਨ ਨਾਮਕ ਅਮਰੀਕੀ ਨਾਗਰਿਕ ਨੂੰ ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਦੇ ਫੇਸ ਮਾਸਕ ਪਹਿਨੇ ਏਜੰਟਾਂ ਨੇ ਸ਼ਿਕਾਗੋ ਦੇ ਨਾਰਥ ਸਾਈਡ ਦੇ ਵਿੱਚ ਇੱਕ ਛਾਪੇਮਾਰੀ ਦੌਰਾਨ ਗ੍ਰਿਫਤਾਰ ਕਰ ਲਿਆ। ਇਸ ਘਟਨਾ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਡੈਬੀ ਬ੍ਰੌਕਮੈਨ ਚੀਕਦੇ ਹੋਏ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਉਹ ਕਹਿ ਰਹੀ ਹੈ ਕਿ ਉਹ W U G N ਦੇ ਲਈ ਕੰਮ ਕਰਦੀ ਹੈ, ਕਿਰਪਾ ਕਰਕੇ ਉਹਨਾਂ ਨੂੰ ਮੇਰੇ ਇਸ ਗ੍ਰਿਫਤਾਰੀ ਦੇ ਬਾਰੇ ਇਤਲਾਹ ਕਰੋ। ਹਾਲਾਂਕਿ ਬਾਅਦ ਦੇ ਵਿੱਚ ਡੈਬੀ ਬ੍ਰੌਕਮੈਨ ਨੂੰ ਰਿਹਾ ਕਰ ਦਿੱਤਾ ਗਿਆ, ਪਰ ਇਹ ਘਟਨਾ ਪ੍ਰੈਸ ਆਜ਼ਾਦੀ ਤੇ ਫੈਡਰਲ ਏਜੰਟਾਂ ਦੀਆਂ ਹਿੰਸਕ ਕਾਰਵਾਈਆਂ ਨੂੰ ਲੈ ਕੇ ਵੱਡੀ ਚਰਚਾ ਪੈਦਾ ਕਰ ਰਹੀ ਹੈ ਅਤੇ ਵੱਡੇ ਸਵਾਲ ਵੀ ਖੜੇ ਕਰ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੀ ਟਰੰਪ ਸਰਕਾਰ ਦੇ ਵੱਲੋਂ ਸ਼ਿਕਾਗੋ ਵਿੱਚ Operation Midway Blitz ਚਲਾਇਆ ਜਾ ਰਿਹਾ ਹੈ, ਜੋ ਕਿ ਅਗਸਤ ਦੋ ਹਜ਼ਾਰ ਪੱਚੀ ਵਿੱਚ ਸ਼ੁਰੂ ਹੋਇਆ ਸੀ। ਇਸ ਆਪਰੇਸ਼ਨ ਦੇ ਵਿੱਚ ਗੈਰ ਕਾਨੂੰਨੀ ਇਮੀਗ੍ਰੈਂਟਸ ਨੂੰ ਟਾਰਗੇਟ ਕਰਕੇ ਹਜ਼ਾਰਾਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਪਰ ਇਸ ਦੇ ਨਾਲ ਹੀ ਨਾਗਰਿਕ, ਪ੍ਰੋਟੈਸਟਰਸ ਤੇ ਜਰਨਲਿਸਟਸ ਦੇ ਵਿਰੁੱਧ ਵੀ ਹਿੰਸਾ ਵੱਧ ਗਈ ਹੈ। ਮਸ਼ਹੂਰ ਗਾਰਡੀਅਨ ਅਖਬਾਰ ਨੇ ਰਿਪੋਰਟ ਕੀਤਾ ਹੈ ਕਿ ਇਹਨਾਂ ਗ੍ਰਿਫਤਾਰੀਆਂ ਲਈ ਪਿਛਲੇ ਦਿਨਾਂ ਦੇ ਵਿੱਚ ਪ੍ਰੋਟੈਸਟਰਸ ਦੇ ਖਿਲਾਫ ਟੀਅਰ ਗੈਸ, ਪੈਪਰ ਬਾਲਸ ਅਤੇ ਹੋਰ ਹਥਿਆਰ ਵਰਤਣ ਵਾਲੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ ਨੇ। ਦਸ ਅਕਤੂਬਰ ਨੂੰ ਸਵੇਰੇ ਲਗਭਗ ਨੌਂ ਵਜੇ ਦੇ ਕਰੀਬ ਸ਼ਿਕਾਗੋ ਦੇ ਲਿੰਕਨ ਸਕੁਆਇਰ ਇਲਾਕੇ ਦੇ ਵਿੱਚ ਆਈਸੀਈ ਏਜੰਟਾਂ ਨੇ ਇੱਕ ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ ਛਾਪੇਮਾਰੀ ਕੀਤੀ। ਗਵਾਹਾਂ ਦੇ ਮੁਤਾਬਿਕ ਏਜੰਟ ਇੱਕ ਗਰੁੱਪ ਲੈਂਡਸਕੇਪਰਸ ਨੂੰ ਟਾਰਗੇਟ ਕਰ ਰਹੇ ਸੀ, ਜਦੋਂ ਬ੍ਰੌਕਮੈਨ ਨੇ ਇਸ ਨੂੰ ਰਿਕਾਰਡ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਮਾਸਕ ਪੋਸ਼ ਏਜੰਟਾਂ ਨੇ ਜ਼ਮੀਨ ਤੇ ਧੱਕ ਦਿੱਤਾ, ਹੱਥ ਪਿੱਛੇ ਬੰਨੇ ਅਤੇ ਇੱਕ ਵੈਨ ਦੇ ਵਿੱਚ ਬਿਠਾ ਦਿੱਤਾ। ਡੈਬੀ ਬ੍ਰੌਕਮੈਨ ਵੀਡੀਓ ਦੇ ਵਿੱਚ ਚੀਕ-ਚੀਕ ਕੇ ਏਜੰਟਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਉਹ ਇੱਕ ਪੱਤਰਕਾਰ ਹੈ ਤੇ ਬਸ ਆਪਣੀ ਡਿਊਟੀ ਨਿਭਾ ਰਹੀ ਹੈ। ਉਧਰ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਬਿਆਨ ਜਾਰੀ ਕਰਕੇ ਕਿਹਾ ਕਿ ਡੈਬੀ ਬ੍ਰੌਕਮੈਨ ਨੇ ਬਾਰਡਰ ਪੈਟਰੋਲ ਦੀ ਗੱਡੀਆਂ ਦੇ ਵੱਲ ਚੀਜ਼ਾਂ ਸੁੱਟੀਆਂ ਸਨ, ਜਿਸ ਦੇ ਨਾਲ ਉਸ ਨੂੰ federal law enforcement ਅਫਸਰ ਤੇ ਹਮਲੇ ਦੇ ਸ਼ੱਕ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਪਰ ਮੌਕੇ ਤੇ ਮੌਜੂਦ ਗਵਾਹਾਂ ਨੇ ਇਹ ਦਾਅਵਾ ਕੀਤਾ ਅਤੇ ਇਸ ਦਾਅਵੇ ਨੂੰ ਨਕਾਰਿਆ ਤੇ ਕਿਹਾ ਕਿ ਇਹ ਸਿਰਫ ਰਿਕਾਰਡਿੰਗ ਕਰ ਰਹੀ ਸੀ। ਦੂਜੇ ਪਾਸੇ W U G N T V ਨੇ ਬਿਆਨ ਦੇ ਵਿੱਚ ਕਿਹਾ ਕਿ ਉਹਨਾਂ ਦੇ ਇੱਕ ਪੱਤਰਕਾਰ ਨੂੰ ਡਿਟੇਨ ਕੀਤਾ ਗਿਆ ਹੈ ਅਤੇ ਬਾਅਦ ਦੇ ਵਿੱਚ ਰਿਹਾ ਵੀ ਕਰ ਦਿੱਤਾ ਗਿਆ। ਅਸੀਂ ਉਸ ਦੀ ਪ੍ਰਾਈਵੇਸੀ ਦਾ ਆਦਰ ਕਰਦੇ ਹਾਂ। ਇਸ ਘਟਨਾ ਤੇ ਗਵਾਹਾਂ ਦੇ ਮੁਤਾਬਿਕ ਡੈਬੀ ਸਿਰਫ ਤੇ ਸਿਰਫ ਆਪਣੀ ਪੱਤਰਕਾਰ ਵਜੋਂ ਡਿਊਟੀ ਨਿਭਾ ਰਹੀ ਸੀ, ਉਹ ਸਾਰੇ ਆਪਰੇਸ਼ਨ ਦੀ ਕਵਰਿੰਗ ਕਰ ਰਹੀ ਸੀ। Operation Midway Blitz ਨੂੰ ਟਰੰਪ ਪ੍ਰਸ਼ਾਸਨ ਨੇ ਸ਼ਿਕਾਗੋ ਨੂੰ ਕ੍ਰਿਮੀਨਲ ਗੈਰ ਕਾਨੂੰਨੀ ਏਲੀਅਨਸ ਦੇ ਨਾਲ ਨਜਿੱਠਣ ਦੇ ਲਈ ਸ਼ੁਰੂ ਕੀਤਾ ਸੀ। ਸਤੰਬਰ ਤੋਂ ਲੈ ਕੇ ਅਕਤੂਬਰ ਤੱਕ ਅੱਠ ਸੌ ਤੋਂ ਵੱਧ ਗ੍ਰਿਫਤਾਰੀਆਂ ਹੋਈਆਂ ਨੇ, ਪਰ ਇਸ ਦੇ ਨਾਲ ਹਿੰਸਾ ਵੀ ਕਾਫੀ ਵਧੀ ਹੈ। ਇਸ ਤੋਂ ਪਹਿਲਾਂ ਬ੍ਰੌਡਵਿਊ ਆਈਸੀਈ ਸੈਂਟਰ ਦੇ ਬਾਹਰ ਪ੍ਰੋਟੈਸਟ ਦੇ ਦੌਰਾਨ ਜਰਨਲਿਸਟ ਸਟੀਵ ਹੈਲਡ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਨੌਂ ਅਕਤੂਬਰ ਨੂੰ ਫੈਡਰਲ ਜੱਜ ਸਾਰਾ ਐਲਿਸ ਨੇ ਇੱਕ ਅਸਥਾਈ ਰੋਕ ਆਦੇਸ਼ ਜਾਰੀ ਕੀਤਾ, ਜਿਸ ਦੇ ਵਿੱਚ ਫੈਡਰਲ ਏਜੰਟਾਂ ਨੂੰ ਪੱਤਰਕਾਰਾਂ ਤੇ ਪ੍ਰੋਟੈਸਟਰਸ ਦੇ ਖਿਲਾਫ ਹਿੰਸਾ ਵਰਤਣ ਤੋਂ ਰੋਕਿਆ ਗਿਆ।
ਪਰ ਬ੍ਰੌਕਮੈਨ ਦੀ ਗ੍ਰਿਫਤਾਰੀ ਇਸ ਆਦੇਸ਼ ਤੋਂ ਇੱਕ ਦਿਨ ਬਾਅਦ ਹੋਈ, ਜਿਸ ਦੇ ਨਾਲ ਸਵਾਲ ਉੱਠ ਰਹੇ ਨੇ ਕਿ ਏਜੰਟ ਅਦਾਲਤਾਂ ਦੇ ਆਦੇਸ਼ ਨੂੰ ਮੰਨ ਰਹੇ ਨੇ ਜਾਂ ਫਿਰ ਨਹੀਂ। ਇਸ ਘਟਨਾ ਦੀ ਸੁਸਾਇਟੀ ਆਫ ਪ੍ਰੋਫੈਸ਼ਨਲ ਜਰਨਲਿਸਟਸ ਨੇ ਵੀ ਨਿੰਦਾ ਕੀਤੀ ਹੈ ਤੇ ਕਿਹਾ ਹੈ ਕਿ ਇਹ ਪ੍ਰੈਸ ਦੀ ਆਜ਼ਾਦੀ ਤੇ ਸਿੱਧਾ ਸਿੱਧਾ ਹਮਲਾ ਹੈ। ਇਸ ਘਟਨਾ ਨੇ ਸੋਸ਼ਲ ਮੀਡੀਆ ਤੇ ਹਲਚਲ ਮਚਾ ਦਿੱਤੀ ਹੈ। ਲੋਕ ਸਰਕਾਰ ਖਿਲਾਫ ਗੁੱਸਾ ਜ਼ਾਹਿਰ ਕਰ ਰਹੇ ਨੇ। ਹੋਵੇ ਵੀ ਕਿਉਂ ਨਾ, ਕਿਉਂਕਿ ਹੁਣ ਏਜੰਟਾਂ ਨੇ ਆਮ ਪੱਤਰਕਾਰਾਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਏਜੰਟਾਂ ਦੀਆਂ ਕਾਰਵਾਈਆਂ ਨੂੰ ਕਵਰ ਕਰ ਰਹੇ ਪੱਤਰਕਾਰਾਂ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਇਹ ਆਪਰੇਸ਼ਨ ਚੌਥੇ ਸੰਵਿਧਾਨ ਅਧਿਕਾਰ ਯਾਨੀ ਕਿ ਪ੍ਰੈਸ ਦੀ ਆਜ਼ਾਦੀ ਨੂੰ ਖਤਰੇ ਦੇ ਵਿੱਚ ਪਾ ਰਿਹਾ ਹੈ। ਪਿਛਲੇ ਕੁਝ ਮਹੀਨਿਆਂ ਦੇ ਦੌਰਾਨ ਕਈ ਪੱਤਰਕਾਰ ਆਪਰੇਸ਼ਨਸ ਦੇ ਦੌਰਾਨ ਜ਼ਖਮੀ ਵੀ ਹੋਏ ਨੇ, ਪਰ ਸਰਕਾਰ ਨੂੰ ਇਸ ਦੀ ਕੋਈ ਪਰਵਾਹ ਨਹੀਂ। ਇਹ ਘਟਨਾ ਨਾ ਸਿਰਫ ਇਮੀਗ੍ਰੇਸ਼ਨ ਨੂੰ ਲੈ ਕੇ ਸਗੋਂ ਅਮਰੀਕਾ ਦੀ ਡੈਮੋਕ੍ਰੇਸੀ ਤੇ ਵੀ ਸਵਾਲ ਉਠਾ ਰਹੀ ਹੈ। ਪ੍ਰੈਸ ਦੀ ਆਜ਼ਾਦੀ ਨੂੰ ਬਚਾਉਣ ਦੇ ਲਈ ਵੋਟ ਅਤੇ ਵਿਰੋਧ ਬਹੁਤ ਜ਼ਰੂਰੀ ਹੈ, ਨਹੀਂ ਤਾਂ ਅਜਿਹੀਆਂ ਘਟਨਾਵਾਂ ਅਮਰੀਕਾ ਦੇ ਵਿੱਚ ਵੱਧਦੀਆਂ ਜਾਣਗੀਆਂ।